ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਵੀਡੀਓ ਪਾਈ ਸੀ ਪਰਸੋਂ ਪਿੰਡ ਧਰਮਾਂਬਾਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜੋ ਕਿ ਘੋਨੇਵਾਲ ਦੇ ਨਾਲ ਲੱਗਦਾ ਪਿੰਡ ਹੈ, ਰਮਦਾਸ ਤੋਂ 4 ਕਿਲੋਮੀਟਰ ਲਾਗੇ। ਠੀਕ ਹੈ ਜੀ। ਇਹ ਭਰਾ ਆਪਣੇ ਸਾਡੀ ਵੀਡੀਓ ਵੇਖ ਕੇ ਤੇ ਲੋੜਵੰਦਾਂ ਨੂੰ, ਨਾ ਕਿ ਉੱਥੇ ਰੋਡ ਤੇ, ਤੁਹਾਡੇ ਨਾਲ ਪਹਿਲਾਂ ਵੀ ਇਹ ਗੱਲ ਕੀਤੀ ਸੀ ਵੀ ਜਿਹੜੇ ਪੱਗਾਂ ਬੰਨ੍ਹ ਕੇ ਖਲੋਤੇ ਉਹਨਾਂ ਨੂੰ ਨਹੀਂ, ਇਹ ਬੰਦੇ ਸਾਨੂੰ ਫੋਨ ਕਰਦੇ ਪਏ ਆ ਕੱਲ੍ਹ ਦੇ ਵੀ ਆਪਾਂ ਵੀਰ ਜੀ ਯਮੁਨਾਨਗਰ ਤੋਂ ਆ ਰਹੇ ਆ ਤੇ ਸਾਡੀ ਸੇਵਾ ਉੱਥੇ ਪਹੁੰਚਾਓ ਜਿੱਥੇ ਲੋੜ ਆ। ਠੀਕ ਹੈ ਜੀ। ਇਹ ਭਰਾ ਆਏ ਨੇ ਸਾਰੇ, ਦੋ ਟਰੈਕਟਰ ਲੈ ਕੇ ਆਏ ਨੇ, ਵਿੱਚ ਰਸਤਾਂ ਨੇ, ਸੁੱਕੀਆਂ ਰਸਤਾਂ, ਬਾਕੀ ਦੋ ਟਰਾਲੀ ਇਹਨਾਂ ਦੀਆਂ ਮਗਰ ਵੀ ਆਉਂਦੀਆਂ ਪਈਆਂ, ਇਹ ਚਾਰੇ ਦੀਆਂ, ਉਹ ਕੱਲ੍ਹ ਪਹੁੰਚਣਗੀਆਂ ਆਪਣੇ ਕੋਲ। ਇਹਨਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ ਤੇ ਵੇਰਵੇ ਨਾਲ ਵੀਰ ਪਿੰਡ ਦੱਸੂਗਾ ਵੀ ਵੀਰ ਹੁਣਾਂ ਦਾ ਕਿਹੜਾ ਕਿਹੜਾ ਪਿੰਡ ਆ ਤੇ ਕਿੱਥੋਂ ਸੇਵਾ ਲੈ ਕੇ ਆਏ ਆ। ਬੋਲੋ ਵੀਰ ਜੀ।
ਵੀਰ ਜੀ, ਅਸੀਂ ਆਏ ਹਾਂ ਯਮੁਨਾਨਗਰ ਏਰੀਆ ਤੋਂ, ਸਾਨੂੰ ਇੱਥੇ 300 ਕਿਲੋਮੀਟਰ ਪੈ ਜਾਂਦਾ ਵੀਰੇ। ਤੋ ਸਾਡਾ ਪਿੰਡ, ਜ਼ਿਲ੍ਹਾ ਸਾਨੂੰ ਯਮੁਨਾਨਗਰ ਪੈਂਦਾ, ਤਹਿਸੀਲ ਸਾਡੀ ਬਿਲਾਸਪੁਰ ਹੈ। ਉਸੇ ਏਰੀਆ ਦੇ ਸਾਡੇ ਤਿੰਨ ਪਿੰਡ ਨੇ, ਫਤਿਹਗੜ੍ਹ ਤੁੰਬੀ, ਕਪੂਰੀ ਤੇ ਬੂਟਗੜ੍ਹ। ਅਸੀਂ ਉੱਥੋਂ ਆਏ ਹਾਂ।
ਇਹ ਵੀਰ ਜੀ ਵੇਖ ਲਓ ਤੁਸੀਂ, 300 ਕਿਲੋਮੀਟਰ ਤੋਂ ਆਏ ਨੇ ਤੇ ਭਰਾਵਾਂ ਦਾ ਦਿਲੋਂ ਧੰਨਵਾਦ ਆ। ਸਾਡੇ ਸਾਰੀ ਪੰਚਾਇਤ, ਸਾਰੇ ਭਰਾਵਾਂ ਦਾ, ਪੂਰੇ ਪਿੰਡ ਦਾ, ਪੂਰੇ ਪਿੰਡ ਵੱਲੋਂ ਭਰਾਵਾਂ ਦਾ ਦਿਲੋਂ ਧੰਨਵਾਦ ਆ ਵੀ ਤੁਸੀਂ ਸਾਡੇ ਤੱਕ ਪਹੁੰਚੇ ਹੋ। ਬਹੁਤ ਬਹੁਤ ਵੀਰ ਜੀ ਤੁਹਾਡੀ ਮਿਹਰਬਾਨੀ। ਗੁਰੂ ਰਾਮਦਾਸ ਤੁਹਾਡੀ ਚੜ੍ਹਦੀ ਕਲਾ ਰੱਖੇ ਤੇ ਇਦਾਂ ਹੀ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।